ਸਤਿਕਾਰਯੋਗ ਸਰੋਤਿਓ, ਹਰੇਕ ਘਰ ਦੇ ਅੰਦਰ ਅਖੰਡ ਪਾਠ ਸਾਹਿਬ ਕਦੇ ਨਾ ਕਦੇ ਜ਼ਰੂਰ ਪ੍ਰਕਾਸ਼ ਹੋਇਆ ਹੋਵੇਗਾ। ਪਰ ਕੀ ਆਪ ਜੀ ਜਾਣਦੇ ਹੋ ਕਿ ਅਖੰਡ ਪਾਠ ਸਾਹਿਬ ਕਿਉਂ ਕਰਵਾਇਆ ਜਾਂਦਾ ਹੈ? ਅਖੰਡ ਪਾਠ ਸਾਹਿਬ ਦੀ ਰੀਤ ਕਦੋਂ ਪ੍ਰਚਲਿਤ ਹੋਈ, ਕਿਸ ਹਾਲਾਤਾਂ ਦੇ ਵਿੱਚ ਪ੍ਰਚਲਿਤ ਹੋਈ ਤੇ ਅਖੰਡ ਪਾਠ ਸਾਹਿਬ ਦੀ ਜਿਹੜੀ ਮਰਿਆਦਾ ਹੈ ਉਹ ਕੀ ਹੈ? ਕਿ ਅਸੀਂ ਭੁੱਲ ਭੁਲੇਖੇ ਦੇ ਵਿੱਚ ਕਿਤੇ ਦੂਜੇ ਪਾਸੇ ਤੋਂ ਨਹੀਂ ਜਾ ਰਹੇ? ਆਪਾਂ ਇਹ ਸਾਰੀਆਂ ਵਿਚਾਰਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਕਰਾਂਗੇ। ਆਪ ਜੀ ਨੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਅਤੇ ਚੈਨਲ ਤੇ ਨਵੇਂ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਆਪ ਜੀ ਨੇ ਜ਼ਰੂਰ ਕਰ ਦੇਣਾ। ਅਖੰਡ ਤੋਂ ਭਾਵ ਹੁੰਦਾ ਹੈ ਇੱਕ ਰਸ, ਲਗਾਤਾਰ। ਇਸ ਪ੍ਰਕਾਰ ਅਖੰਡ ਪਾਠ ਉਹ ਪਾਠ ਹੈ ਜੋ ਨਿਰੰਤਰ ਹੋਵੇ। ਸਿੱਖ ਸਮਾਜ ਅੰਦਰ ਸ੍ਰੀ guru granth sahib ji ਦਾ ਅਖੰਡ ਪਾਠ ਕਰਨ ਦਾ ਵਿਧਾਨ ਹੈ। ਭਾਈ ਕਾਹਨ ਸਿੰਘ ਨਾਭਾ ਮਹਾਨ ਕੋਸ਼ ਦੇ ਵਿੱਚ ਲਿਖਦੇ ਹਨ, ਅਖੰਡ ਪਾਠ ਸਾਹਿਬ ਦੀ ਪਰਿਭਾਸ਼ਾ ਜਿਹੜੀ ਹੈ ਉਹ ਦੱਸਦੇ ਹਨ। ਉਹ ਕਹਿੰਦੇ ਹਨ, ਉਹ ਪਾਠ ਜੋ ਨਿਰੰਤਰ ਹੋਵੇ। ਸ੍ਰੀ guru granth sahib ji ਦਾ ਪਾਠ ਤਿੰਨ ਪਹਿਰ ਵਿੱਚ ਸਮਾਪਤ ਕੀਤਾ ਜਾਂਦਾ ਹੈ, ਭਾਵ ਅੜਤਾਲੀ ਘੰਟਿਆਂ ਦੇ ਵਿੱਚ ਸਮਾਪਤ ਕੀਤਾ ਜਾਂਦਾ ਹੈ। ਇਹਦੇ ਵਿੱਚ ਅਖੰਡ ਪਾਠੀ ਇੱਕ ਤੋਂ ਇੱਕ ਜਿਹੜੇ ਨੇ ਉਹ ਵਾਰੋ ਵਾਰੀ ਨੰਬਰ ਸਿਰ ਜਿਹੜੇ ਨੇ ਉਹ ਪਾਠ ਕਰਦੇ ਨੇ। ਉਹਦੇ ਵਿੱਚ ਉਹ ਦੋ ਘੰਟੇ ਦੀ ਜਾਂ ਫਿਰ ਢਾਈ ਘੰਟੇ ਦੀ ਸਮਾਂ ਹੁੰਦਾ, ਜਿਹਨੂੰ ਇੱਕ ਰੌਲ ਕਹਿੰਦੇ ਹਨ। ਇਸ ਤਰ੍ਹਾਂ ਉਹ ਲਗਾਤਾਰ ਜਿਹੜਾ ਹੈ ਉਹ ਪਾਠ ਨਿਰੰਤਰ ਚੱਲਦਾ ਰਹਿੰਦਾ ਹੈ। ਅਜੋਕੇ ਸਮੇਂ ਦੇ ਅੰਦਰ ਅਖੰਡ ਪਾਠ ਸਾਹਿਬ ਦੇ ਨਾਲ ਦੀਵੇ ਵੀ ਮਚਾਏ ਜਾਂਦੇ ਹਨ, ਜਲ ਦਾ ਘੜਾ ਵੀ ਰੱਖਿਆ ਜਾਂਦਾ ਹੈ, ਨਾਰੀਅਲ ਆਦਿ ਰੱਖਦੇ ਹਨ। ਪਰ ਇਹ ਮਰਿਆਦਾ ਆਰੰਭ ਤੋਂ ਨਹੀਂ ਚੱਲੀ ਹੋਈ ਸੀਗੀ। ਇਹ ਭਾਈ ਕਾਹਨ ਸਿੰਘ ਨਾਭਾ ਮਹਾਨ ਕੋਸ਼ ਦੇ ਵਿੱਚ ਲਿਖਦੇ ਹਨ। ਅੱਜ ਕੱਲ੍ਹ ਤੇ ਅਖੰਡ ਪਾਠ ਸਾਹਿਬ ਦਾ ਜਿਹੜਾ ਰਿਵਾਜ ਹੈ ਉਹ ਬਹੁਤ ਜ਼ਿਆਦਾ ਸ਼ੁਰੂ ਹੋ ਚੁੱਕਿਆ ਹੈ। ਅਖੰਡ ਪਾਠ ਸਾਹਿਬ ਕਿਸੇ ਦੇ ਘਰ ਵਿਆਹ ਹੋਵੇ ਤਾਂ ਕਰਵਾਇਆ ਜਾਂਦਾ ਹੈ, ਬੱਚੇ ਦੇ ਜਨਮ ਦੀ ਖੁਸ਼ੀ ਦੇ ਵਿੱਚ, ਇੱਥੋਂ ਤੱਕ ਕਿ ਭਾਈਚਾਰਕ ਕੋਈ ਵੀ ਸਾਂਝ ਬਣਾਉਣ ਵਾਸਤੇ, ਇੱਥੋਂ ਤੱਕ ਕਿ ਰਾਜਨੀਤਿਕ ਲੋਕ ਵੀ ਆਪਣੀ ਕੰਪੇਨ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੇ ਅਖੰਡ ਪਾਠ ਸਾਹਿਬ ਜਿਹੜਾ ਹੈ ਉਹ ਰਖਵਾ ਲੈਂਦੇ ਨੇ। ਤੇ ਅਖੰਡ ਪਾਠ ਸਾਹਿਬ ਦੂਜੇ ਸ਼ਬਦਾਂ ਵਿੱਚ ਕਹਿ ਲਓ ਵੀ ਹਰ ਖੁਸ਼ੀ ਹਰ ਗਮੀ ਦੇ ਵਿੱਚ ਸਿੱਖ ਸੰਗਤਾਂ ਜਿਹੜੀਆਂ ਨੇ ਉਹ ਕਰਵਾਉਂਦੀਆਂ ਨੇ। ਪਰ ਇਹ ਅਖੰਡ ਪਾਠ ਦੀ ਪਵਿੱਤਰ ਰਸਮ ਕਦੋਂ ਤੇ ਕਿਉਂ ਸ਼ੁਰੂ ਹੋਈ, ਇਹ ਸਾਨੂੰ ਵੇਖਣਾ ਬਹੁਤ ਜ਼ਰੂਰੀ ਹੈ। ਪ੍ਰਿੰਸੀਪਲ ਹਰਭਜਨ ਸਿੰਘ ਜੀ ਲਿਖਦੇ ਨੇ ਕਿ ਅੱਜ ਸਿੱਖਾਂ ਵਿੱਚ ਅਖੰਡ ਪਾਠ ਭਾਵੇਂ ਆਮ ਮਰਿਆਦਾ ਤੇ ਰਸਮ ਬਣ ਗਈ ਹੈ, ਪਰੰਤੂ ਆਰੰਭ ਦੇ ਵਿੱਚ ਇਹ ਇੱਕ ਮਜਬੂਰੀ ਲਾਚਾਰੀ ਕਰਕੇ ਸ਼ੁੱਧ ਹਿਰਦੇ ਨਾਲ ਥੋੜ੍ਹੇ ਸਮੇਂ ਦੇ ਵਿੱਚ ਸ੍ਰੀ guru granth sahib ji ਦਾ ਬਾਣੀ ਜਿਹੜੀ ਹੈ ਉਹ ਅਖੰਡ ਲਗਾਤਾਰ ਜਿਹੜਾ ਸੀ ਉਹਦਾ ਪਾਠ ਉਹ ਕੀਤਾ ਜਾਂਦਾ ਸੀਗਾ। ਭਾਈ ਸਾਹਿਬ ਭਾਈ ਕਾਹਨ ਸਿੰਘ ਨਾਭਾ ਉਹ ਆਪਣੇ ਗੁਰਮਤਿ ਮਾਰਤੰਡ ਦੇ ਵਿੱਚ ਲਿਖਦੇ ਨੇ ਵੀ ਜਦੋਂ ਸਿੱਖਾਂ ਦੇ ਉੱਤੇ ਅਤਿਅੰਤ ਔਖਾ ਸਮਾਂ ਸੀ, ਭਾਵ ਅਠਾਰਵੀਂ ਸਦੀ ਦੇ ਅੰਦਰ ਜਦੋਂ ਸਿੱਖਾਂ ਦੇ ਸਿਰਾਂ ਦੇ ਮੁੱਲ ਰੱਖ ਦਿੱਤੇ ਹੋਏ ਸਨ, ਉਸ ਵਕਤ ਖਾਲਸੇ ਦੇ ਬੁੱਢੇ ਦਲ ਦੀ ਇਹ ਰੀਤ ਜਿਹੜੀ ਸੀ ਉਹ ਚਲਾਈ ਸੀ। ਬੁੱਢਾ ਦਲ ਨੇ ਆਪਣੇ ਕਿਸੇ ਮੁਹਿੰਮ ਦੇ ਉੱਤੇ ਜਾਣਾ, ਕਠਨ ਕਾਰਜ ਦੇ ਉੱਤੇ ਜਾਣਾ, ਤਦ ਸ੍ਰੀ guru granth sahib ji ਦਾ ਪਾਠ ਕਰਕੇ ਅਰਦਾਸਾਂ ਸੋਧ ਕੇ ਚੜ੍ਹਾਈ ਕੀਤੀ ਜਾਂਦੀ ਸੀ ਤੇ ਰਵਾਨਗੀ ਵੇਲੇ ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ, ਖੁਆਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ। ਇਹ ਉਸ ਵਕਤ ਉਹਨਾਂ ਨੇ ਹੌਸਲਾ ਵਧਾਊ ਦੋਹਰੇ ਪੜ੍ਹਦਿਆਂ ਹੋਇਆਂ ਜਿਹੜੇ ਸਨ ਉਹ ਲੜਾਈ ਵਾਸਤੇ, ਜੰਗ ਵਾਸਤੇ ਜਾਂ ਕਿਸੇ ਵੀ ਉਹਨਾਂ ਨੇ ਮੁਹਿੰਮ ਦੇ ਉੱਤੇ ਜਾਣਾ ਤੇ ਇਹ ਕਾਰਜ ਜਿਹੜਾ ਸੀ ਉਹ ਸ਼ੁਰੂ ਕਰ ਦਿੱਤਾ। ਜਿਵੇਂ ਪਹਿਲਾਂ ਮੈਂ ਸਾਂਝ ਪਾ ਦਿੱਤੀ, ਅੜਤਾਲੀ ਘੰਟਿਆਂ ਦੇ ਵਿੱਚ ਇਹ ਲਗਾਤਾਰ ਪਾਠ ਕਰਕੇ ਤੇ ਇਹਦੀ ਸਮਾਪਤੀ ਕੀਤੀ ਜਾਂਦੀ ਸੀ। ਉਸ ਵੇਲੇ ਅਖੰਡ ਪਾਠ ਸਾਹਿਬ ਦੇ ਵਕਤ ਰਾਤ ਦੇ ਵਕਤ ਦੀਵੇ ਜਗਾ ਕੇ, ਔਰ ਉਹ ਦੀਵੇ ਵੀ ਜਿਹੜੇ ਸਨ ਉਹ ਦੇਸੀ ਘਿਓ ਦੇ ਜਗਾਏ ਜਾਂਦੇ ਸਨ ਤਾਂ ਜੋ ਇੱਕ ਤੇ ਉਹਦੇ ਵਿੱਚੋਂ ਰੋਸ਼ਨੀ ਮਿਲ ਸਕੇ ਰਾਤ ਦੇ ਵਕਤ, ਕਿਉਂਕਿ ਹਨੇਰੇ ਵੇਲੇ ਪਾਠ ਕਰਨ ਕਰਨਾ ਹੈ, ਤੇ ਦੂਸਰਾ ਜਿਹੜਾ ਸੀ ਉਹ ਕਿਸੇ ਬੈਡ ਸਮੈਲ ਤੋਂ ਬਚਿਆ ਜਾ ਸਕੇ, ਇਸ ਕਰਕੇ ਦੇਸੀ ਘਿਓ ਦਾ ਜਿਹੜਾ ਸੀ ਉਹ ਉਸ ਵਕਤ ਦੀਵਾ ਉਹ ਜਗਾਇਆ ਜਾਂਦਾ ਸੀਗਾ। ਗਿਆਨੀ ਊਧਮ ਸਿੰਘ ਜੀ ਲਿਖਦੇ ਨੇ ਕਿ ਅਖੰਡ ਪਾਠ ਦੀ ਜਿਹੜੀ ਮਰਿਆਦਾ ਹੈ ਉਹ ਗੁਰੂ ਸਾਹਿਬ ਵੇਲੇ ਬਿਲਕੁਲ ਨਹੀਂ ਸੀਗੀ। ਇਹ ਘੱਲੂਘਾਰਿਆਂ ਸਮੇਂ ਪੰਥ ਨੇ ਤੋਰੀ ਸੀ ਤਾਂ ਕਿ ਥੋੜੇ ਸਮੇਂ ਦੇ ਵਿੱਚ ਪਾਠ ਹੋ ਜਾਇਆ ਕਰੇ। ਹੋਰ ਵੀ ਬਹੁਤ ਸਾਰੇ ਵਿਦਵਾਨਾਂ ਨੇ ਇਸ ਸੰਬੰਧ ਦੇ ਵਿੱਚ ਜਿਹੜੀ ਹੈ ਉਹ ਆਪਣੀਆਂ ਵਿਚਾਰਾਂ ਦਿੱਤੀਆਂ ਨੇ। ਆਪਾਂ ਉਧਰਲੇ ਪਾਸੇ ਨੂੰ ਨਾ ਜਾਈਏ ਕਿਉਂਕਿ ਫਿਰ ਵੀਡੀਓ ਬਹੁਤ ਲੰਬੀ ਹੋ ਜਾਏਗੀ। ਸਮੁੱਚੀ ਇਹ ਵਿਚਾਰ ਬਣਦੀ ਹੈ ਕਿ ਘੱਲੂਘਾਰਿਆਂ ਦੇ ਵਕਤ ਸ਼੍ਰੀ ਅਖੰਡ ਪਾਠ ਸਾਹਿਬ ਦੀ ਇਹ ਪਰੰਪਰਾ ਜਿਹੜੀ ਸੀ ਉਹ ਸ਼ੁਰੂ ਹੋਈ, ਪਰੰਤੂ ਹੁਣ ਸਾਡੇ ਵਿੱਚ ਇਹ ਬੜੀ ਘਾਟ ਆ ਗਈ ਵੀ ਅਸੀਂ ਸਹਿਜ ਪਾਠ ਕਰਨ ਦੀ ਬਜਾਏ ਅਖੰਡ ਪਾਠ ਸਾਹਿਬ ਕਰਾਉਣਾ ਸ਼ੁਰੂ ਕਰ ਦਿੱਤਾ, ਤੇ ਅਖੰਡ ਪਾਠ ਸਾਹਿਬ ਕਿਉਂਕਿ ਥੋੜੇ ਸਮੇਂ ਦੇ ਵਿੱਚ ਹੋ ਜਾਂਦਾ ਹੈ, ਤੇ ਹੁਣ ਅਖੰਡ ਪਾਠ ਸਾਹਿਬ ਤੋਂ ਵੀ ਅਸੀਂ ਸੁਖਮਨੀ ਸਾਹਿਬ ਜੀ ਦੇ ਪਾਠ ਤੱਕ ਪਹੁੰਚ ਚੁੱਕੇ ਹਾਂ ਕਿ ਬਹੁਤ ਥੋੜੇ ਸਮੇਂ ਦੇ ਵਿੱਚ ਜਿਹੜਾ ਹੈ ਉਹ ਅਸੀਂ ਨਿਬੇੜਾ ਕਰਨਾ ਚਾਹੁੰਦੇ ਹਾਂ। ਇਹ ਸਾਡੇ ਵਿੱਚ ਬਾਣੀ ਪੜ੍ਹਨ, ਸੁਣਨ ਅਤੇ ਵਿਚਾਰਨ ਦੇ ਵਿੱਚ ਸਾਡੀ ਬੜੀ ਕਮੀ ਆ ਗਈ ਹੈ। ਇਹ ਅਖੰਡ ਪਾਠ ਸਾਹਿਬ ਜੰਗਾਂ ਯੁੱਧਾਂ ਵੇਲਿਆਂ ਤੋਂ ਚੱਲ ਕੇ ਤੇ ਮੁੜ ਕੇ ਫਿਰ ਨਿਰਮਲਿਆਂ ਦੇ ਵਕਤ ਤੇ ਇਸ ਦੇ ਉੱਤੇ ਬਹੁਤਾ ਜਿਹੜਾ ਸੀਗਾ ਉਹ ਪ੍ਰਭਾਵ ਪੈਣਾ ਸ਼ੁਰੂ ਕਰ ਦਿੱਤਾ। ਤੇ ਨਿਰਮਲੇ ਜਿਹੜੇ ਸਨ, ਜਦੋਂ ਅੰਗਰੇਜ਼ਾਂ ਦਾ ਸਮਾਂ ਆਇਆ, ਉਹਨਾਂ ਨੇ ਉਸ ਵਕਤ ਇਹਨੂੰ ਇੱਕ ਕਰਮ ਕਾਂਡ ਦੀ ਰਸਮ ਦੇ ਵਿੱਚ ਜਿਹੜਾ ਸੀ ਉਹ ਪਰਾਉਣਾ ਸ਼ੁਰੂ ਕਰ ਦਿੱਤਾ। ਫਿਰ ਇਹਦੇ ਵਿੱਚ ਹੋਰ ਵਿਗਾੜ ਆਉਣ ਲੱਗ ਪਏ। ਦੰਭੀ, ਪਖੰਡੀ ਤੇ ਡੇਰੇ ਵਾਲੇ ਲੋਕਾਂ ਨੇ ਫਿਰ ਅਖੰਡ ਪਾਠ ਸਾਹਿਬ ਦੇ ਨਾਲ ਨਾਲ ਸੰਪਟ ਪਾਠ, ਸਪਤਾਹਿਕ ਅਖੰਡ ਪਾਠ, ਮੋਖ ਦੁਆਰ ਅਖੰਡ ਪਾਠ, ਬਹੁ ਪਾਠੀ ਅਖੰਡ ਪਾਠ, ਕਰਿਆ ਕਰਾਇਆ ਅਖੰਡ ਪਾਠ ਤੇ ਅਖੰਡ ਪਾਠਾਂ ਦੀਆਂ ਲੜੀਆਂ ਜਿਹੜੀਆਂ ਸਨ ਉਹ ਆਪਣੀਆਂ ਡੇਰਿਆਂ ਦੇ ਵਿੱਚ ਉਹ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਅੱਜ ਕੱਲ੍ਹ ਅਖੰਡ ਪਾਠ ਬੇਅੰਤ ਹੋ ਰਹੇ ਨੇ, ਪਰ ਫਿਰ ਵੀ ਸਿੱਖ ਕੌਮ ਦੀ ਜਿਹੜੀ ਖੱਜਲ ਖੁਆਰੀ ਹੈ ਉਹ ਲਗਾਤਾਰ ਨਿਰੰਤਰ ਚੱਲਦੀ ਜਾ ਰਹੀ ਹੈ। ਸਿੱਖ ਕੌਮ ਚੜ੍ਹਦੀ ਕਲਾ ਦੇ ਵਿੱਚ ਨਹੀਂ ਜਾ ਰਹੀ। ਉਹਦਾ ਕਾਰਨ ਇੱਕੋ ਇੱਕ ਹੈ ਕਿ ਅਸੀਂ ਕਰਮਕਾਂਡੀ ਜਿਹੜੇ ਨੇ ਉਹ ਜ਼ਿਆਦਾ ਬਣ ਗਏ ਹਾਂ ਤੇ ਬਾਣੀ ਨੂੰ ਵਿਚਾਰਨਾ, ਵਿਚਾਰ ਕੇ ਆਪਣੇ ਜੀਵਨ ਦੇ ਅੰਦਰ ਉਹਨੂੰ ਢਾਲਣਾ, ਉਹਦੇ ਪੱਖ ਸਾਡਾ ਜਿਹੜਾ ਬਿਲਕੁਲ ਕਮਜ਼ੋਰ ਹੋ ਚੁੱਕਿਆ ਹੈ। ਜਿਹੜੀ ਅਜੋਕੀ ਸਿੱਖ ਰਹਿਤ ਮਰਿਆਦਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਪ੍ਰਮਾਣਿਤ ਹੈ, ਉਹਦੇ ਵਿੱਚ ਵੀ ਅਖੰਡ ਪਾਠ ਸਾਹਿਬ ਦੀ ਜਿਹੜੀ ਹੈ ਉਹ ਮਰਿਆਦਾ ਵੀ ਲਿਖੀ ਹੋਈ ਹੈ ਔਰ ਉਹਦਾ ਜ਼ਿਕਰ ਵੀ ਹੈ। ਅਖੰਡ ਪਾਠ ਕਿਸੇ ਭੀੜ ਜਾਂ ਖੁਸ਼ੀ ਸਮੇਂ ਕੀਤਾ ਜਾਂਦਾ ਹੈ। ਇਹ ਤਕਰੀਬਨ ਅੜਤਾਲੀ ਘੰਟਿਆਂ ਵਿੱਚ ਸੰਪੂਰਨ ਕੀਤਾ ਜਾਂਦਾ ਹੈ। ਪਾਠ ਸਾਫ਼ ਤੇ ਸ਼ੁੱਧ ਹੋਵੇ, ਭਾਵ ਪਾਠ ਤੇਜ਼ੀ ਦੇ ਨਾਲ ਬਹੁਤਾ ਨਾ ਕੀਤਾ ਜਾਵੇ ਜਿਹਦੇ ਕਾਰਨ ਸੁਣਨ ਵਾਲਾ ਉਹਨੂੰ ਚੰਗੀ ਤਰ੍ਹਾਂ ਸਮਝ ਨਾ ਸਕੇ। ਭਾਵ ਹੌਲੀ ਪਾਠ ਕਰਕੇ ਭਾਵੇਂ ਕਿ ਸਮਾਂ ਜਿਹੜਾ ਹੈ ਉਹ ਕੁਝ ਵਧੀਕ ਲੱਗ ਜਾਵੇ, ਇਹਦੇ ਵਿੱਚ ਕੋਈ ਭਰਮ ਕਰਨ ਵਾਲੀ ਕੋਈ ਲੋੜ ਨਹੀਂ ਹੈ। ਇਹ ਸਿੱਖ ਰਹਿਤ ਮਰਿਆਦਾ ਦੇ ਵਿੱਚ ਲਿਖਿਆ ਹੋਇਆ ਹੈ। ਔਰ ਇਹ ਵੀ ਲਿਖਿਆ ਹੋਇਆ ਹੈ ਕਿ ਅਖੰਡ ਪਾਠ ਸਾਹਿਬ ਪਰਿਵਾਰ ਦੇ ਮੈਂਬਰ ਜਿਹੜੇ ਨੇ ਉਹ ਰਲ ਕੇ ਕਰਨ। ਜੇਕਰ ਹੋ ਸਕੇ ਇਸ ਦੇ ਵਿੱਚ ਪ੍ਰਬੰਧ ਨਾ ਹੋ ਸਕੇ ਤੇ ਕਿਸੇ ਯੋਗ ਪਾਠੀ ਦੇ ਕੋਲੋਂ ਅਖੰਡ ਪਾਠ ਸਾਹਿਬ ਉਹ ਰਖਾਇਆ ਜਾਵੇ ਤੇ ਪਾਠ ਜਿਹੜਾ ਹੈ ਫਿਰ ਉਹਨੂੰ ਸੁਣਿਆ ਜਾਵੇ। ਇਹ ਨਾ ਹੋਵੇ ਕਿ ਅਖੰਡ ਪਾਠੀ ਜਿਹੜਾ ਹੈ ਉਹ ਇਕੱਲਾ ਹੀ ਬੈਠ ਕੇ ਪਾਠ ਕਰੀ ਜਾਵੇ ਤੇ ਟੱਬਰ ਜਿਹੜਾ ਹੈ ਉਹ ਟੀਵੀ ਦੇ ਦੁਆਲੇ ਜਾਂ ਫਿਰ ਆਉਣ ਜਾਣ ਵਾਲੇ ਪ੍ਰਾਹੁਣਿਆਂ ਦੇ ਦੁਆਲੇ ਹੀ ਲੱਗਾ ਰਿਹਾ ਹੋਵੇ। ਇਹ ਵੀ ਅੱਜ ਬੜਾ ਮੰਦਭਾਗਾ ਸਮਾਂ ਹੈ ਕਿ ਅਸੀਂ ਪ੍ਰਾਹੁਣਿਆਂ ਨੂੰ ਜ਼ਿਆਦਾ ਤਰਜੀਹ ਦਿੰਦੇ ਹਾਂ, ਪਰ guru granth sahib ji ਘਰ ਲਿਆ ਕਰਕੇ ਉਹਦਾ ਸਤਿਕਾਰ ਅਸੀਂ ਘੱਟ ਕਰਦੇ ਹਾਂ। ਭੋਗ ਦੇ ਵਕਤ ਜਿਹੜਾ ਸੀ ਉਹ ਪਾਠੀ ਸਿੰਘਾਂ ਦੀ ਭੋਜਨ ਅਤੇ ਜਥਾ ਸ਼ਕਤ ਵਸਤਰਾਂ ਦੇ ਨਾਲ ਯੋਗ ਸੇਵਾ ਜਿਹੜੀ ਹੈ ਉਹ ਕੀਤੀ ਜਾਵੇ। ਇਹ ਸਿੱਖ ਰਹਿਤ ਮਰਿਆਦਾ ਦੇ ਵਿੱਚ ਰੱਖਿਆ ਲਿਖਿਆ ਹੋਇਆ ਹੈ। ਸਿੱਖ ਰਹਿਤ ਮਰਿਆਦਾ ਦੇ ਵਿੱਚ ਇੱਕ ਹੋਰ ਜਿਹੜੀ ਗੱਲ ਬੜੀ ਮਹੱਤਵਪੂਰਨ ਹੈ ਉਹ ਇਹ ਹੈ ਕਿ ਅਖੰਡ ਪਾਠ ਜਾਂ ਹੋਰ ਕਿਸੇ ਤਰ੍ਹਾਂ ਦੇ ਪਾਠ ਵੇਲੇ ਕੁੰਭ, ਜੋਤ, ਨਾਰੀਅਲ ਆਦਿ ਜਿਹੜਾ ਹੈ ਉਹ ਨਾ ਰੱਖਿਆ ਜਾਵੇ। ਇਹ ਬਿਲਕੁਲ ਮਨਮਤ ਹੈ।
ਅਤੇ ਨਾਲ ਨਾਲ ਕਿਸੇ ਹੋਰ ਬਾਣੀ ਦਾ ਪਾਠ ਕਰਨਾ ਉਹ ਵੀ ਮਨਮਤ ਹੈ। ਜਿਵੇਂ ਅਕਸਰ ਅਸੀਂ ਵੇਖਦੇ ਹਾਂ ਅਖੰਡ ਪਾਠ ਸਾਹਿਬ ਦੇ ਨਾਲ ਜਪਜੀ ਸਾਹਿਬ ਦਾ ਪਾਠ ਉਹ ਨਿਰੰਤਰ ਚੱਲਦਾ ਰਹਿੰਦਾ ਹੈ, ਤੇ ਜਾਂ ਫਿਰ ਸੰਪਟ ਪਾਠਾਂ ਦੇ ਵਿੱਚ ਜਿਹੜਾ ਹੈ ਉਹ ਕਿਸੇ ਤੁਕ ਨੂੰ ਵਾਰ-ਵਾਰ ਪੜ੍ਹਿਆ ਜਾਂਦਾ ਹੈ। ਇਹ ਬਿਲਕੁਲ ਲੁੱਟ ਮਚਾਉਣ ਵਾਲੀ ਜਿਹੜੀ ਹੈ ਮਰਿਆਦਾ ਉਹ ਡੇਰੇਦਾਰਾਂ ਵੱਲੋਂ ਸਿੱਖਾਂ ਦੇ ਸਿਰ ਜਿਹੜੀ ਹੈ ਉਹ ਥੋਪ ਦਿੱਤੀ ਗਈ ਹੈ, ਕਿਉਂਕਿ ਜਿਹੜੇ ਡੇਰੇਦਾਰ ਨੇ ਉਹ ਪਾਠ ਨੂੰ ਤੰਤਰ ਸ਼ਾਸਤਰ ਦੇ ਰੀਤ ਦੇ ਮੁਤਾਬਕ ਜਿਹੜਾ ਹੈ ਉਹ ਚਲਾਉਂਦੇ ਨੇ, ਜਿਹਦੇ ਵਿੱਚ ਉਹ ਸੰਪਟ ਲਾ ਲਾ ਕੇ ਕਿਸੇ ਸ਼ਬਦ ਦਾ ਤੇ ਕਿਸੇ ਕਾਰਜ ਦੀ ਸਿੱਧੀ ਦੇ ਵਾਸਤੇ ਉਹ ਕਹਿੰਦੇ ਨੇ। ਇਹਦੇ ਵਿੱਚ ਉਹ ਲੱਖਾਂ ਰੁਪਏ ਪਾਠ ਕਰਾਉਣ ਵਾਲੇ ਦੇ ਕੋਲੋਂ ਲੈਂਦੇ ਨੇ, ਪਰੰਤੂ ਉਹਦਾ ਲਾਭ ਜਿਹੜਾ ਹੈ ਇਹ ਤੇ ਉਹੀ ਮਨੁੱਖ ਦੱਸ ਸਕਦਾ ਹੈ, ਕਿਉਂਕਿ ਪਾਠ ਸੁਣਨ ਤੋਂ ਬਗੈਰ ਤੇ ਉਸ ਨੂੰ ਵਿਚਾਰਨ ਤੋਂ ਬਗੈਰ ਮਨੁੱਖ ਦਾ ਜਿਹੜਾ ਹੈ ਉਹ ਪਾਰ ਉਤਾਰਾ ਜਿਹੜਾ ਹੈ ਉਹ ਨਹੀਂ ਹੋ ਸਕਦਾ। ਸੋ ਸਮੁੱਚੀ ਜਿਹੜੀ ਵਿਚਾਰ ਹੈ ਉਹ ਇਹੀ ਹੈ ਕਿ ਅਖੰਡ ਪਾਠ ਜਿਹੜਾ ਹੈ ਜੇ ਕਿਸੇ ਨੇ ਘਰ ਦੇ ਵਿੱਚ ਕਰਵਾਉਣਾ ਹੈ ਤੇ ਉਹ ਗੁਰੂ ਮਰਿਆਦਾ ਦੇ ਅਨੁਸਾਰ ਕਰਵਾਵੇ। ਪਾਠੀ ਸਿੰਘ ਜਿਹੜੇ ਨੇ ਉਹਨਾਂ ਦੇ ਕੋਲੋਂ ਪਾਠ ਕਰਵਾਇਆ ਜਾਵੇ। ਜੇ ਕੋਈ ਆਪ ਪਾਠ ਨਹੀਂ ਕਰ ਸਕਦਾ, ਪਾਠੀ ਸਿੰਘ ਦੇ ਪਾਠ ਕਰਦਿਆਂ ਹੋਇਆਂ ਜਿਹੜਾ ਹੈ ਉਹ ਪਾਠ ਆਪ ਸੁਣੇ, ਹੱਥੀਂ ਜਿਹੜਾ ਹੈ ਉਹ ਸੇਵਾ ਕਰੇ। ਕਿਉਂਕਿ ਅੱਜ ਕੱਲ੍ਹ ਤੇ ਸੱਚਾਈ ਇਹ ਵੀ ਹੈ ਵੀ ਕਈ ਲੋਕ ਜਿਹੜੇ ਨੇ ਧਾਰਮਿਕ ਸਥਾਨਾਂ ਦੇ ਉੱਤੇ, ਜਿਹੜੇ ਪ੍ਰਸਿੱਧ ਧਾਰਮਿਕ ਸਥਾਨ ਹੁੰਦੇ ਨੇ, ਉੱਥੇ ਪਾਠ ਸੁੱਖਦੇ ਨੇ। ਕਿਉਂਕਿ ਭਾਵੇਂ ਕਿ ਸਿੱਖੀ ਦੇ ਵਿੱਚ ਵਿਧਾਨ ਤੇ ਹੈ ਵੀ ਅਰਦਾਸ ਕਰਵਾਉਣੀ, ਪਰੰਤੂ ਹੁਣ ਸਿੱਖ ਧਰਮ ਵੀ ਸੁੱਖਣਾ ਦੇ ਉੱਤੇ ਆ ਗਿਆ ਤੇ ਉਸ ਸੁੱਖਣਾ ਨੂੰ ਪੂਰਾ ਕਰਨ ਵਾਸਤੇ ਫਿਰ ਕੀ ਕੀਤਾ ਜਾਂਦਾ ਹੈ ਵੀ ਕਿਸੇ ਖਾਸ ਸਥਾਨ ਦੇ ਉੱਤੇ ਜਿੱਥੇ ਮਨੁੱਖ ਦੀ ਸ਼ਰਧਾ ਵਿਸ਼ਵਾਸ ਟਿਕਿਆ ਹੁੰਦਾ ਹੈ ਉੱਥੇ ਅਖੰਡ ਪਾਠ ਸਾਹਿਬ ਸੁੱਖ ਲਿਆ ਜਾਂਦਾ ਹੈ। ਤੇ ਫਿਰ ਉਹ ਅਖੰਡ ਪਾਠ ਕਰਵਾਉਂਦੇ ਨੇ, ਨਾ ਤੇ ਰੱਖਣ ਵੇਲੇ ਜਾਂਦੇ ਨੇ ਤੇ ਨਾ ਹੀ ਬਹੁਤਾਤ ਵਿੱਚ ਭੋਗ ਵੇਲੇ ਜਾਂਦੇ ਨੇ। ਜੇ ਭੋਗ ਵੇਲੇ ਜਾਂਦੇ ਵੀ ਨੇ ਤੇ ਉਹ ਭੋਗ ਵੇਲੇ ਸਿਰਫ ਜਾਂਦੇ ਨੇ ਤੇ ਸਤਿਗੁਰ ਦੇ ਭੋਗ ਦੇ ਸ਼ਲੋਕ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ। ਤੇ ਗੁਰੂ ਤੇਗ ਬਹਾਦਰ ਮਹਾਰਾਜ ਤੇ ਕਹਿੰਦੇ ਨੇ ਵੀ ਪਰਮੇਸ਼ਰ ਦੇ ਗੁਣ ਗਾਏ ਨਹੀਂ, ਗਾਉਣ ਦਾ ਮਤਲਬ ਜਾਂ ਆਪ ਪੜ੍ਹਨਾ ਬਾਣੀ ਨੂੰ ਤੇ ਜਾਂ ਬਾਣੀ ਨੂੰ ਸੜਨਾ ਸੁਣਨਾ। ਤੇ ਸਤਿਗੁਰੂ ਜੀ ਕਹਿੰਦੇ ਨੇ ਫਿਰ ਇਹ ਤੇ ਜਨਮ ਅਕਾਰਥ ਕੀਨ ਆ, ਆਪਾਂ ਉਹੀ ਸੁਣਦੇ ਹਾਂ ਤੇ ਮੁੜ ਕੇ ਆਪਾਂ ਘਰ ਆ ਜਾਂਦੇ ਹਾਂ, ਆਪਣੇ ਹੱਥੀਂ ਆਪਾਂ ਨਾ ਸੇਵਾ ਕਰਦੇ ਹਾਂ ਤੇ ਨਾ ਹੀ ਅਸੀਂ ਜਿਹੜਾ ਹੈ ਉਹ ਪਾਠ ਨੂੰ ਸੁਣਦੇ ਹਾਂ, ਫਿਰ ਸਾਡਾ ਪਾਰ ਉਤਾਰਾ ਕਿਵੇਂ ਹੋਵੇਗਾ?
ਜੇਕਰ ਆਪਾਂ ਇਹਨੂੰ ਦੂਜੇ ਸ਼ਬਦਾਂ ਵਿੱਚ ਕਹੀਏ ਵੀ ਕਿਸੇ ਨੂੰ ਮਨੁੱਖ ਨੂੰ ਪਿਆਸ ਲੱਗੀ ਹੋਵੇ ਤੇ ਉਹ ਮਨੁੱਖ ਨੂੰ ਕਹੇ ਵੀ ਪਾਣੀ ਦੀਆਂ ਕਚੂਲੀਆਂ ਕਰ ਕਰਕੇ ਬਾਹਰ ਸੁੱਟੀ ਜਾ, ਪਾਣੀ ਅੰਦਰ ਲੰਘਾਉਣਾ ਨਹੀਂ, ਤੇ ਫਿਰ ਤੁਸੀਂ ਆਪ ਹੀ ਜਾਣਦੇ ਹੋ ਕਿ ਪਿਆਸ ਬੁਝੇਗੀ ਜਾਂ ਨਹੀਂ ਬੁਝੇਗੀ। ਸਾਡੀ ਪਿਆਸ ਨਹੀਂ ਬੁਝੇਗੀ। ਪਿਆਸ ਤੇ ਤਾਂ ਬੁਝੇਗੀ ਜੇ ਪਾਣੀ ਅੰਦਰ ਜਾਵੇਗਾ। ਸਾਡੇ ਅੰਦਰੋਂ ਵਿਕਾਰਾਂ ਦੀ ਮੈਲ ਤੇ ਤਾਂ ਲੱਥੇਗੀ ਜੇਕਰ ਬਾਣੀ ਸਾਡੇ ਅੰਦਰ ਜਾਏਗੀ। ਤੇ ਜੇਕਰ ਅਸੀਂ ਕੇਵਲ ਪੈਸੇ ਖਰਚ ਕੇ ਅਖੰਡ ਪਾਠ ਸਾਹਿਬ ਕਰਵਾ ਲਿਆ ਤੇ ਕੇਵਲ ਤੇ ਕੇਵਲ ਮਾਇਆ ਦੇ ਕੇ ਸੁਰਖਰੂ ਹੋ ਗਏ, ਤੇ ਫਿਰ ਇਹਦੇ ਨਾਲ ਸਾਨੂੰ ਕੋਈ ਲਾਭ ਜਿਹੜਾ ਹੈ ਉਹ ਨਹੀਂ ਹੋਣਾ। ਬੇਨਤੀ ਹੈ ਗੁਰੂ ਪਿਆਰੇ ਸਤਸੰਗੀਆਂ ਨੂੰ ਕਿ ਜਦੋਂ ਵੀ ਜੇ ਕਿਸੇ ਨੇ ਅਖੰਡ ਪਾਠ ਸਾਹਿਬ ਕਰਵਾਉਣਾ ਹੈ, ਅੱਵਲ ਤੇ ਆਪਣੇ ਘਰ ਦੇ ਵਿੱਚ ਹਰ ਇੱਕ ਸਿੱਖ ਦਾ ਜਿਹੜਾ ਹੈ ਉਹ ਸਹਿਜ ਪਾਠ ਨਿਰੰਤਰ ਚਾਲੂ ਰਹਿਣਾ ਚਾਹੀਦਾ ਹੈ। ਤੇ ਜੇ ਨਹੀਂ ਕਿਸੇ ਔਖ ਵੇਲੇ, ਕਿਤੇ ਜਲਦੀ ਵੇਲੇ ਅਖੰਡ ਪਾਠ ਸਾਹਿਬ ਕਰਵਾਉਣਾ ਹੈ ਤੇ ਉਹ ਪਾਠ ਘਰ ਕਰਵਾਵੋ ਤੇ ਪਾਠੀ ਸਿੰਘਾਂ ਦੇ ਕੋਲੋਂ ਪਾਠ ਸੁਣੋ, ਆਪ ਹੱਥੀਂ ਸੇਵਾ ਕਰੋ ਤੇ ਫਿਰ ਸਾਡੀ ਉਹ ਕੀਤੀ ਹੋਈ ਕਾਰ ਜਿਹੜੀ ਹੈ ਉਹ ਸਫਲ ਹੋ ਜਾਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।